ਗੁੱਡ ਮੌਰਨਿੰਗ ਵੈਲਫੇਅਰ ਕਲੱਬ ਕੋਟਕਪੂਰਾ ਵੱਲੋਂ ਵਾਤਾਵਰਣ ਦੀ ਸ਼ੁੱਧਤਾ ਲਈ ਬੂਟੇ ਲਾਉਣ ਦੀ ਸ਼ੁਰੂ ਕੀਤੀ ਗਈ ਮੁਹਿੰਮ ਲਗਾਤਾਰ ਜਾਰੀ ਹੈ। ਅੱਜ ਕੋਟਕਪੂਰਾ ਤੋਂ ਪਿੰਡ ਦੇਵੀਵਾਲਾ ਨੂੰ ਜਾਣ ਵਾਲੀ ਸੜਕ ਤੇ ਸਥਿਤ ਸੀਵਰੇਜ ਟ੍ਰੀਟਮੈਂਟ ਪਲਾਂਟ ਤੇ ਸੌ ਤੋਂ ਜ਼ਿਆਦਾ ਫਲਦਾਰ ਤੇ ਛਾਂਦਾਰ ਬੂਟੇ ਲਾਏ ਗਏ। ਕਲੱਬ ਦੇ ਪ੍ਰਧਾਨ ਡਾਕਟਰ ਮਨਜੀਤ ਸਿੰਘ ਢਿੱਲੋਂ, ਚੇਅਰਮੈਨ ਪੱਪੂ ਲੋਹਾਰੀਆ, ਪ੍ਰੋਜੈਕਟ ਇੰਚਾਰਜ ਮਨਤਾਰ ਸਿੰਘ ਮੱਕੜ ਤੇ ਸਰਪ੍ਰਸਤ ਗੁਰਿੰਦਰ ਸਿੰਘ ਮਹਿੰਦੀਰੱਤਾ ਨੇ ਦੱਸਿਆ ਕਿ ਪਿਛਲੇ ਦਿਨੀਂ ਕਲੱਬ ਦੇ ਚੀਫ ਪੈਟਰਨ ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਆਪੋ ਆਪਣੇ ਘਰਾਂ, ਦਫ਼ਤਰਾਂ ਜਾਂ ਸਾਂਝੀਆਂ ਥਾਵਾਂ ਤੇ ਵੱਧ ਤੋਂ ਵੱਧ ਬੂਟੇ ਲਾਉਣ ਦੀ ਕੀਤੀ ਅਪੀਲ ਮੌਕੇ ਸ਼ੁਰੂ ਕੀਤੀ ਮੁਹਿੰਮ ਦੀ ਲੜੀ ਤਹਿਤ ਅੱਜ ਕਲੱਬ ਦੇ ਸਰਗਰਮ ਮੈਂਬਰ ਕੈਪਟਨ ਰੂਪਚੰਦ ਅਰੋੜਾ ਦੀ ਨਿਗਰਾਨੀ ਹੇਠ ਐਸਟੀਪੀ ਵਿਖੇ ਉੱਥੋਂ ਦੇ ਅਧਿਕਾਰੀਆਂ ਅਤੇ ਕਰਮਚਾਰੀਆਂ ਦੇ ਪਸੰਦੀਦਾ ਬੂਟੇ ਲਾ ਕੇ ਉਹਨਾਂ ਉਹਨਾਂ ਤੋਂ ਬੂਟਿਆਂ ਦੀ ਸੰਭਾਲ ਯਕੀਨੀ ਬਣਾਉਣ ਦਾ ਭਰੋਸਾ ਲਿਆ ਗਿਆ। ਉਹਨਾਂ ਦੱਸਿਆ ਕਿ ਹੁਣ ਤੱਕ ਤੇਰਾਂ ਸੌ ਚੁਹੱਤਰ ਵੱਖ-ਵੱਖ ਕਿਸਮਾਂ ਦੇ ਬੂਟੇ ਲਾਏ ਜਾ ਚੁੱਕੇ ਹਨ ਅਤੇ ਇਹ ਸਿਲਸਿਲਾ ਧੁੰਦਾਂ ਪੈਣ ਦੇ ਮੌਸਮ ਤੱਕ ਲਗਾਤਾਰ ਜਾਰੀ ਰਹੇਗਾ। ਐਸਟੀਪੀ ਦੇ ਸਮੁੱਚੇ ਅਧਿਕਾਰੀਆਂ ਤੇ ਕਰਮਚਾਰੀਆਂ ਵੱਲੋਂ ਗੁਰਵਿੰਦਰ ਕੁਮਾਰ ਨੇ ਵਿਸ਼ਵਾਸ ਦਿਵਾਇਆ ਕਿ ਇੱਕ ਵੀ ਬੂਟਾ ਮਰਨ ਨਹੀਂ ਦਿੱਤਾ ਜਾਵੇਗਾ। ਕੋਟਕਪੂਰਾ ਤੋਂ ਸੀਨੀਅਰ ਪੱਤਰਕਾਰ ਗੁਰਿੰਦਰ ਸਿੰਘ ਮਹਿੰਦੀ ਰੱਤਾ ਦੀ ਵਿਸ਼ੇਸ਼ ਰਿਪੋਰਟ।
ਗੁਰਿੰਦਰ ਜੀ, ਅੱਜ ਦੇ ਦਿਨ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਗੁੱਡ ਮੌਰਨਿੰਗ ਵੈਲਫੇਅਰ ਕਲੱਬ ਦੇ ਚੀਫ ਪੈਟਰਨ ਕੁਲਤਾਰ ਸਿੰਘ ਸੰਧਵਾਂ ਜੀ ਨੇ ਮੈਂ ਤੇ ਮੇਰਾ ਰੁੱਖ ਮੁਹਿੰਮ ਸ਼ੁਰੂ ਕੀਤੀ ਸੀ। ਅਸੀਂ ਕਿਹਾ ਸੀ ਭਈ ਹਜ਼ਾਰਾਂ ਬੂਟੇ ਲਾਵਾਂਗੇ। ਉਹਨਾਂ ਨੇ ਕਿਹਾ ਸੀ ਹਜ਼ਾਰ ਬੂਟਾ ਹੀ ਲਾ ਦਿਓ, ਮੈਂ ਖੁਸ਼ ਹੋਊਂਗਾ, ਪਰ ਬੂਟਾ ਕੋਈ ਮਰਨਾ ਨਹੀਂ ਚਾਹੀਦਾ। ਮਨਤਾਰ ਸਿੰਘ ਮੱਕੜ ਸਾਡੇ ਪ੍ਰੋਜੈਕਟ ਇੰਚਾਰਜ ਨੇ, ਉਹਨਾਂ ਦਾ ਦਾਅਵਾ ਹੈ ਕਿ ਹੋ ਸਕਦਾ ਹੈ ਜਦੋਂ ਤੱਕ ਧੁੰਦਾਂ ਪੈਂਦੀਆਂ ਨੇ ਦਸੰਬਰ ਤੱਕ ਅਸੀਂ ਪੰਜਾਹ ਹਜ਼ਾਰ ਦਾ ਟੀਚਾ ਵੀ ਸਰ ਕਰ ਜਾਈਏ। ਪਰ ਸਾਰਿਆਂ ਦੇ ਵੱਖੋ ਵੱਖਰੀ ਰਾਏ ਹੈ। ਅਸੀਂ ਹਰ ਜਗ੍ਹਾ ਇਹੀ ਕਹਿ ਰਹੇ ਹਾਂ। ਆਹ ਸੀਵਰੇਜ ਟਰੀਟਮੈਂਟ ਪਲਾਂਟ ਤੇ ਕੋਟਕਪੂਰਾ ਵਿਖੇ ਪਹੁੰਚੇ ਹਾਂ। ਇੱਥੇ ਗੁਰਵਿੰਦਰ ਸਿੰਘ ਤੇ ਉਹਨਾਂ ਦੇ ਸਾਥੀ, ਉਹਨਾਂ ਦਾ ਬੜਾ ਵੱਡਾ ਸਹਿਯੋਗ ਰਿਹਾ, ਉਹ ਜਿਹੜਾ ਕਰ ਰਹੇ ਨੇ ਇੱਥੇ ਸਾਰਾ।
ਕੈਪਟਨ ਰੂਪਚੰਦ ਜੀ ਨੇ ਜਦੋਂ ਉਹਨਾਂ ਨੂੰ ਦੱਸਿਆ ਕਿ ਵਾਤਾਵਰਣ ਦੀ ਸੰਭਾਲ ਕਿਉਂ ਜ਼ਰੂਰੀ ਹੈ। ਆਪਾਂ ਇੱਕ ਇੱਕ ਕਰਕੇ ਸਾਰਿਆਂ ਦੇ ਵਿਚਾਰ ਜਾਣਨ ਦੀ ਕੋਸ਼ਿਸ਼ ਕਰਾਂਗੇ, ਪਰ ਮੈਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਉਹਨਾਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਜਿਹੜੇ ਨਾੜ ਤੇ ਪਰਾਲੀ ਨੂੰ ਸਾੜਨ ਮੌਕੇ ਲੱਖਾਂ ਹਜ਼ਾਰਾਂ ਦਰਖਤ ਅਗਨ ਭੇਟ ਕਰ ਦਿੰਦੇ ਨੇ, ਉਹ ਸਾਡੀ ਨਵੀਂ ਪੀੜ੍ਹੀ ਲਈ ਨੁਕਸਾਨ ਸਾਬਤ ਹੋ ਰਹੇ ਨੇ, ਬਿਮਾਰੀਆਂ ਪੈਦਾ ਕਰ ਰਹੇ ਨੇ। ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਦਰਖਤ ਨੂੰ ਸਾੜਨ ਜਾਂ ਕੱਟਣ ਲਈ ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ।
ਧੰਨਵਾਦ ਜੀ, ਧੰਨਵਾਦ। ਲਓ ਜੀ।
ਡਾਕਟਰ ਮਨਜੀਤ ਸਿੰਘ ਢਿੱਲੋਂ ਜੋ ਪ੍ਰਧਾਨ ਨੇ ਗੁੱਡ ਮੌਰਨਿੰਗ ਵੈਲਫੇਅਰ ਕਲੱਬ ਦੇ। ਡਾਕਟਰ ਸਾਹਿਬ, ਹਜ਼ਾਰ ਤੋਂ ਉੱਪਰ ਤਾਂ ਬੂਟਾ ਲੱਗ ਗਿਆ ਜੀ, ਕੀ ਕਹਿਣਾ ਚਾਹੋਗੇ?
ਆ ਬਿਲਕੁਲ ਗਿੰਦਰ ਜੀ, ਅ, ਪਿਛਲੇ ਲੰਮੇ ਸਮੇਂ ਤੋਂ ਅਸੀਂ ਲੱਗੇ ਆ। ਤਕਰੀਬਨ ਪੰਦਰਾਂ ਦਿਨ ਪਹਿਲਾਂ ਸ਼ੁਰੂਆਤ ਕੀਤੀ ਸੀ ਔਰ ਸਪੀਕਰ ਸਾਹਿਬ ਤੋਂ ਸ਼ੁਰੂਆਤ ਕਰਾਈ ਸੀ। ਸਾਡੀ ਕੋਸ਼ਿਸ਼ ਆ ਕਿ ਅਸੀਂ ਵੱਧ ਤੋਂ ਵੱਧ ਬੂਟੇ ਲਾਈਏ। ਤਕਰੀਬਨ ਪੰਦਰਾਂ ਸੌ ਦੇ ਨੇੜੇ ਬੂਟੇ ਲੱਗ ਚੁੱਕੇ ਆ। ਸਾਡੀ ਉਮੀਦ ਸਾਨੂੰ ਉਮੀਦ ਆ ਤੇ ਸਾਡੀ ਕੋਸ਼ਿਸ਼ ਆ ਕਿ ਇਸ ਮਹੀਨੇ ਦੇ ਵਿੱਚ ਵਿੱਚ ਅਸੀਂ ਘੱਟੋ ਘੱਟ ਜਿਹੜਾ ਇਕਵੰਜਾ ਸੌ ਜਾਂ ਗਿਆਰਾਂ ਹਜ਼ਾਰ ਬੂਟੇ ਦਾ ਟਾਰਗੇਟ ਤੇ ਪਹੁੰਚੀਏ। ਹਰ ਹਫ਼ਤੇ ਚਾਰ ਦਿਨ ਅਸੀਂ ਬੂਟੇ ਜ਼ਰੂਰ ਲਾਉਣੇ ਆ, ਸੌ ਡੇਢ ਸੌ ਬੂਟਾ ਲਾਇਆ ਜਾ ਰਿਹਾ। ਸੋ ਸਾਨੂੰ ਪੂਰੀ ਉਮੀਦ ਵੀ ਆ ਔਰ ਸਾਰੇ ਲੋਕਾਂ ਨੂੰ ਅਵੇਅਰ ਵੀ ਕਰਦੇ, ਸਾਰੇ ਵੱਧ ਤੋਂ ਵੱਧ ਗੁੱਡ ਮੌਰਨਿੰਗ ਵੈਲਫੇਅਰ ਕਲੱਬ ਦਾ ਸਾਥ ਦਿਓ ਤਾਂ ਜੋ ਅਸੀਂ ਵੱਧ ਤੋਂ ਵੱਧ ਬੂਟੇ ਲਾ ਕੇ ਐਨਵਾਇਰਮੈਂਟ ਨੂੰ ਸਾਫ਼ ਸੁਥਰਾ ਰੱਖ ਸਕੀਏ।
ਸਾਡੇ ਚੇਅਰਮੈਨ ਨੇ ਵਿਨੋਦ ਕੁਮਾਰ ਬਾਂਸਲ ਔਰ ਪੱਪੂ ਲੋਰੀਆ ਜੀ। ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਤਾਂ ਇਹ ਬੇਨਤੀ ਕਰਦਾ, ਅਸੀਂ ਇੰਨੀ ਮਿਹਨਤ ਨਾਲ ਲਾ ਕੇ ਇਹ ਬੂਟੇ ਲਾ ਰਹੇ ਹਾਂ। ਜ਼ਿਮੀਂਦਾਰਾਂ ਭਰਾਵਾਂ ਨੂੰ ਵੀ ਚਾਹੀਦਾ ਵੀ ਉਹ ਆਪਦੀ ਨਾੜ ਸਾੜਨ ਵਾਸਤੇ ਇਹ ਬੂਟਿਆਂ ਨੂੰ ਅੱਗ ਨਾ ਲਾਓ। ਅਸੀਂ ਇਹੋ ਉਹਨਾਂ ਤੋਂ ਕਰਦੇ ਵੀ ਅਸੀਂ ਇੰਨੀ ਮਿਹਨਤ ਕਰਕੇ ਬੂਟੇ ਲਾ ਰਹੇ ਹਾਂ, ਪਰ ਤੁਸੀਂ ਇੱਕ ਮਿੰਟ ਨਹੀਂ ਲਾਉਂਦੇ, ਆਪਦੀ ਪਰਾਲੀ ਨੂੰ ਅੱਗ ਲਾਉਣ ਲੱਗੇ ਤੇ ਕਿੰਨੇ ਬੂਟੇ ਸੜ ਜਾਂਦੇ ਆ। ਮੈਂ ਉਹਨਾਂ ਨੂੰ ਇਹੋ ਬੇਨਤੀ ਕਰੂੰਗਾ, ਤੁਸੀਂ ਇਸ ਗੱਲ ਤੋਂ ਗੁਰੇਜ਼ ਕਰੋ।
ਪ੍ਰੋਜੈਕਟ ਇੰਚਾਰਜ ਨੇ ਮਨਤਾਰ ਸਿੰਘ ਮੱਕੜ ਜੀ। ਮੱਕੜ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਇਨਸਾਨਾਂ ਨੂੰ ਜਿਉਣ ਲਈ ਸਭ ਤੋਂ ਜ਼ਿਆਦਾ ਜ਼ਰੂਰਤ ਹੈ ਆਕਸੀਜਨ ਦੀ, ਔਰ ਆਕਸੀਜਨ ਦੇ ਰਹੇ ਆ ਤੁਹਾਨੂੰ ਬੂਟੇ। ਔਰ ਸਾਡਾ ਕੰਮ ਸੀ ਐਜ਼ ਏ ਮਨੁੱਖ ਦੇ ਤੌਰ ਤੇ, ਜੇ ਸਾਨੂੰ ਪਰਮਾਤਮਾ ਨੇ ਜਨਮ ਦਿੱਤਾ ਤੇ ਅਸੀਂ ਆਪਣੇ ਹੱਥ ਨਾਲ ਇੱਕ ਇੱਕ ਬੂਟਾ ਜ਼ਰੂਰ ਲਾਈਏ ਔਰ ਵੱਧ ਤੋਂ ਵੱਧ ਬੂਟ ਬੂਟੇ ਜਿਹੜੇ ਉਹ ਲੋਕ ਵੀ ਲਾਉਣ। ਔਰ ਅਸੀਂ ਬੂਟਿਆਂ ਦਾ ਕੰਮ ਤਾਂ ਕਰਤਾ ਔਰ ਆਕਸੀਜਨ ਵੀ ਆਪਾਂ ਨੂੰ ਮਿਲੂਗੀ, ਪਰ ਸੰਭਾਲਣ ਦਾ ਕੰਮ ਤੁਹਾਡੇ ਜ਼ਿੰਮੇ ਹੈ, ਤੁਸੀਂ ਨਾਲ ਨਾਲ ਸੰਭਾਲਣਾ ਵੀ ਹੈ। ਔਰ ਅਸੀਂ ਇਹ ਤਹੱਈਆ ਕੀਤਾ ਹੈ ਵੀ ਜਿੱਥੇ ਵੀ ਬੂਟੇ ਵਧੀਆ ਹੋਣਗੇ, ਰੂਟੀਨ ਦੇ ਵਿੱਚ ਅਸੀਂ ਚੈੱਕਅਪ ਕਰਦੇ ਰਵਾਂਗੇ। ਹਰ ਤਿੰਨ ਮਹੀਨੇ ਬਾਅਦ ਮਾਨਯੋਗ ਸਪੀਕਰ ਸਾਹਿਬ ਨੇ ਸਾਨੂੰ ਵਾਅਦਾ ਕੀਤਾ ਹੈ, ਹਰ ਤਿੰਨ ਮਹੀਨੇ ਬਾਅਦ ਅਸੀਂ ਕਲੱਬ ਵੱਲੋਂ ਉਹਨਾਂ ਨੂੰ ਸਨਮਾਨਿਤ ਜ਼ਰੂਰ ਕਰਾਂਗੇ।
ਕਿੰਨੇ ਬੂਟੇ ਲਾ ਤੇ ਕਿੰਨੇ ਲਾਉਣੇ ਆ?
ਸਰ, ਤੇਰਾਂ ਸੌ ਚੁਹੱਤਰ ਬੂਟੇ ਹੁਣ ਤੱਕ ਅੱਜ ਲੱਗ ਚੁੱਕੇ ਆ ਸਾਡੇ ਕੋਲ, ਲੱਗ ਚੁੱਕੇ।
ਲੱਗ ਚੁੱਕੇ ਆ, ਮਾਰ ਦਿਓ ਤਾੜੀ। ਉਪ ਚੇਅਰਮੈਨ ਨੇ ਸੁਰਿੰਦਰ ਸਿੰਘ ਸਦਿਓੜਾ ਜੀ। ਸਦਿਓੜਾ ਸਾਹਿਬ, ਕੀ ਕਹਿਣਾ ਚਾਹੋਗੇ?
ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਵੀ ਵਣ ਵਿਭਾਗ ਦੇ ਮੰਤਰੀ ਜੀ ਵੱਲੋਂ ਇੱਕ ਆਪਣੇ ਪੱਤਰ ਨੰਬਰ ਦੋ ਸੌ ਇਕਿਆਸੀ ਮਿਤੀ ਅਠਾਈ ਪੰਜ ਦੋ ਹਜ਼ਾਰ ਚੌਵੀ ਨੂੰ ਇੱਕ ਲੈਟਰ ਕੱਢਿਆ ਗਿਆ, ਜਿਹਦੇ ਵਿੱਚ ਸਰਕਾਰੀ ਨਰਸਰੀ ਦੇ ਵਿੱਚ ਜਿਹੜੇ ਬੂਟੇ ਲਿਆਉਣਾ ਉਹਨਾਂ ਦਾ ਰੇਟ ਲਿਖਿਆ ਗਿਆ ਵੀ ਕਿੰਨੇ ਬੂਟੇ ਕਿੰਨੇ ਦੇ ਆ। ਇਹਦੇ ਵਿੱਚ ਜਿਹੜੇ ਗਰੀਬ ਬੰਦੇ ਨੇ ਬੂਟੇ ਲਾਉਣੇ ਹੈਗੇ ਜਾਂ ਹੋਰ ਬੰਦੇ ਨੇ ਲਾਉਣੇ ਹੈਗੇ, ਉਹ ਬੂਟੇ ਕਿਵੇਂ ਲਾਊਗਾ? ਇਸ ਕਰਕੇ ਮੇਰੀ ਬੇਨਤੀ ਆ ਉਹਨਾਂ ਨੂੰ ਇਹ ਲੈਟਰ ਵਾਪਸ ਲਿਆ ਜਾਵੇ, ਤਾਂ ਕਿ ਜਿਹੜਾ ਗਰੀਬ ਬੰਦਾ ਜਿਹਦੀ ਇਹ ਮਾੜੀ ਮੋਟੀ ਸੋਚ ਹੈਗੀ ਆ ਮੈਂ ਵਾਤਾਵਰਨ ਦੇ ਵਿੱਚ ਹਿੱਸਾ ਪਾਵਾਂ, ਤੇ ਉਹ ਇਸ ਕਰਕੇ ਇਹ ਲੈਟਰ ਮੇਰੇ ਹਿਸਾਬ ਨਾਲ ਵਾਪਸ ਲੈਣਾ ਚਾਹੀਦਾ ਜੀ।
ਸੇਵਾ ਮੁਕਤ ਐਸਡੀਓ ਓਮ ਪ੍ਰਕਾਸ਼ ਗੁਪਤਾ ਜੀ। ਗੁਪਤਾ ਜੀ, ਕੀ ਕਹਿਣਾ ਚਾਹੋਗੇ?
ਅੱਜ ਸੀਵਰੇਜ ਟ੍ਰੀਟਮੈਂਟ ਪਲਾਂਟ ਤੇ ਢਿੱਲੋਂ ਸਾਹਿਬ ਤੇ ਮਨਤਾਜ ਸਿੰਘ ਮੱਕੜ ਦੀ ਅਗਵਾਈ ਵਿੱਚ ਅਸੀਂ ਇੱਥੇ ਬੂਟੇ ਲਾ ਰਹੇ ਹਾਂ ਤੇ ਇੱਥੋਂ ਦੇ ਸਟਾਫ ਨੂੰ ਬੇਨਤੀ ਹੈ ਕਿ ਬੂਟਿਆਂ ਦੀ ਸੰਭਾਲ ਪ੍ਰੋਪਰ ਯਕੀਨੀ ਬਣਾਈ ਜਾਵੇ।
ਆਪਾਂ ਚੱਲਦੇ ਹਾਂ ਕੈਪਟਨ ਰੂਪਚੰਦ ਅਰੋੜਾ, ਇਹਨਾਂ ਦੀ ਅਗਵਾਈ ਸਦਕਾ ਤੇ ਇਹਨਾਂ ਦੇ ਯਤਨਾਂ ਸਦਕਾ ਅੱਜ ਵਾਲੇ ਬੂਟੇ ਲੱਗੇ ਨੇ। ਕੈਪਟਨ ਸਾਹਿਬ, ਕੀ ਕਹਿਣਾ ਚਾਹੋਗੇ?
ਮੈਂ ਇਹ ਕਹੂੰਗਾ ਜੀ, ਬੂਟੇ ਲਾਉਣੇ ਜਿਹੜੇ ਹੈਗੇ ਹਰੇਕ ਦਾ ਸ਼ੌਕ ਹੋਣਾ ਚਾਹੀਦਾ। ਮੇਰਾ ਤਾਂ ਬਚਪਨ ਤੋਂ ਹੀ ਸ਼ੌਕ ਹੈ ਤੇ ਫੌਜ ਦੇ ਨੌਕਰੀ ਕਰਦੇ ਸੀ, ਉੱਥੇ ਵੀ ਬਹੁਤ ਬੂਟੇ ਲਾਏ ਤੇ ਇੱਥੇ ਹੁਣ ਅਮਨ ਨਗਰ ਦੇ ਵਿੱਚ ਮੈਂ ਰਹਿੰਦਾ, ਸੀਵਰੇਜ ਟ੍ਰੀਟਮੈਂਟ ਪਲਾਂਟ ਬਹੁਤ ਨੇੜੇ ਮੇਰੇ, ਤੇ ਮੈਂ ਇੱਥੇ ਕੋਸ਼ਿਸ਼ ਕੀਤੀ, ਇਹਨਾਂ ਨੂੰ ਪੁੱਛਿਆ, ਇਹ ਕਹਿੰਦੇ ਜ਼ਰੂਰ ਲਾਵਾਂਗੇ। ਬੜੀ ਖੁਸ਼ੀ ਹੋਈ ਕਿ ਇਹ ਕਹਿੰਦੇ ਵੀ ਇਸ ਤਾਂ ਬੂਟੇ ਉਧਰ ਪਰਲੇ ਮੁ- ਜਿਹੜਾ ਮੁਕਤਸਰ ਰੋਡ ਤੇ ਟ੍ਰੀਟਮੈਂਟ ਪਲਾਂਟ ਉੱਥੇ ਵੀ ਲਾਉਣੇ ਹੈਗੇ ਆ।
ਤੁਸੀਂ ਕਿਹਾ ਇਹ ਬੂਟਾ ਇੱਕ ਵੀ ਮਰਨ ਨਹੀਂ ਦੇਣਾ,
ਹਾਂਜੀ ਹਾਂਜੀ, ਤੇ ਇਹ ਮੈਨੂੰ ਯਕੀਨ ਆ ਬਿਲਕੁਲ ਬੂਟੇ ਇੱਥੇ ਬਹੁਤ ਵਧੀਆ ਢੰਗ ਨਾਲ ਲਾਏ ਆ, ਤਾਂਹੀਓ ਫਲਾਂ ਦੇ ਬੂਟੇ ਇਹਨਾਂ ਨੂੰ ਜ਼ਿਆਦਾ ਦਿੱਤੇ ਆ, ਤੇ ਮੈਂ ਇੱਕ ਚੀਜ਼ ਹੋਰ ਕਿਤਾਬ ਦੇ ਵਿੱਚ ਪੜ੍ਹੀ ਸੀ, ਜਿਹੜੇ ਦਰਖਤ ਆਪਾਂ ਨੂੰ ਬਹੁਤ ਕੁਝ ਦਿੰਦੇ, ਦਰਖਤ ਨੂੰ ਰੋਜ਼ ਆਪਾਂ ਦੋ ਮਿੰਟ ਜਾਂ ਤਿੰਨ ਮਿੰਟ ਜੱਫੀ ਪਾ ਕੇ ਖੜੀਏ, ਸਰੀਰ ਦੀਆਂ ਸਾਰੀਆਂ ਬਿਮਾਰੀਆਂ ਨੂੰ ਖਿੱਚ ਲੈਂਦਾ ਦਰਖਤ, ਇੰਨੀ ਤਾਕਤ ਹੈ।
ਇੱਕ ਵੀ ਬੂਟਾ ਨਹੀਂ ਮਰੂਗਾ। ਵਾਹ ਜੀ ਵਾਹ। ਮੈਂ ਤੇ ਮੇਰਾ ਰੁੱਖ ਤਹਿਤ ਮਾਣਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਸ਼ੁਰੂ ਕੀਤੀ ਮੁਹਿੰਮ ਅੱਜ ਜਿਵੇਂ ਮਨਤਾਰ ਸਿੰਘ ਮੱਕੜ ਨੇ ਦੱਸਿਆ ਤੇਰਾਂ ਸੌ ਚੁਹੱਤਰ ਬੂਟੇ ਲੱਗ ਗਏ ਨੇ। ਡਾਕਟਰ ਢਿੱਲੋਂ ਜੀ ਤੇ ਪੱਪੂ ਲੋਰੀਆ ਜੀ ਦਾ ਕਹਿਣਾ ਹੈ ਦਸ ਹਜ਼ਾਰ, ਵੀਹ ਹਜ਼ਾਰ, ਤੀਹ ਹਜ਼ਾਰ, ਚਾਲੀ ਹਜ਼ਾਰ ਜਾਂ ਪੰਜਾਹ ਹਜ਼ਾਰ ਬੂਟੇ ਵੀ ਲਾਉਣੇ ਪਏ ਲਾਵਾਂਗੇ, ਪਰ ਇੱਕ ਵੀ ਬੂਟਾ ਮਰਨ ਨਹੀਂ ਦੇਵਾਂਗੇ। ਗੁੱਡ ਮੌਰਨਿੰਗ ਵੈਲਫੇਅਰ ਕਲੱਬ ਦੀ ਇਸ ਮੁਹਿੰਮ ਨੂੰ ਤੁਸੀਂ ਕਿਵੇਂ ਲੈਂਦੇ ਹੋ, ਇਹਦੇ ਬਾਰੇ ਵੱਧ ਤੋਂ ਵੱਧ ਕਮੈਂਟ ਕਰੋ ਤੇ ਆਪੋ ਆਪਣੇ ਸੁਝਾਅ ਦਿਓ। ਫੇਰ ਮਿਲਾਂਗੇ ਇਸ ਤਰ੍ਹਾਂ ਦੇ ਚਲੰਤ ਮਾਮਲਿਆਂ ਨਾਲ, ਭਖਦੇ ਮਸਲਿਆਂ ਨਾਲ। ਉਦੋਂ ਤੱਕ ਦਿਓ ਇਜਾਜ਼ਤ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।